ਬਾਈ ਆਹ ਤੂੜੀ ਨਾ, ਆਹ ਤੂੜੀ ਜੇ ਆਏ ਵੇ ਰਿਸ਼ਤੇਦਾਰਾਂ ਦੇ ਨਾ ਤੁਸੀਂ ਮੂਹਰੇ ਰੱਖ ਦਿਓਗੇ ਨਾ ਚਾਹ ਪਾਣੀ ਦੇ ਨਾਲ, ਤੇ ਹੋ ਸਕਦਾ ਬੰਦਾ ਭੁਲੇਖੇ ਨਾਲ ਫੱਕਾ ਮਾਰ ਲੇ। ਦੇਖੋ ਹੈ ਨਾ ਕਮਾਲ, ਇਹ ਤੂੜੀ ਬਣਾਈ ਕਿਹੜੀ ਮਸ਼ੀਨ ਨੇ ਆ? ਆਹ ਮਸ਼ੀਨ ਨੇ ਇਸ ਵਾਰ ਡਬਲ ਸੀਜ਼ਨ ਲਾਇਆ, ਡਬਲ। ਪਹਿਲਾਂ ਲੋਕਾਂ ਦੀਆਂ ਕਣਕਾਂ ਵੱਢੀਆਂ, ਮੁੜ ਕੇ ਜਿਹੜੀਆਂ ਕੰਬਾਈਨਾਂ ਨੇ ਲੋਕਾਂ ਦੀਆਂ ਕੱਲਾਂ ਕਣਕਾਂ ਹੀ ਵੱਢੀਆਂ ਸੀ, ਮੁੜ ਕੇ ਉਹਨਾਂ ਦੀ ਬੰਦਿਆਂ ਨੇ ਚੱਕ ਤੇ ਕੱਲੀ ਤੂੜੀ ਤੇ। MP ਵਾਲੇ ਪਾਸੇ ਇਹ ਕੰਬਾਈਨਾਂ ਦੀ ਇੰਨੀ ਜ਼ਿਆਦਾ ਡਿਮਾਂਡ ਆ ਇਸ ਵਕਤ ਇਹ ਪ੍ਰੋਡਕਟ, ਤਾਂ ਹੀ ਸੀਜ਼ਨ ਨੰਗੇ ਤੋਂ ਐਡਵਰਟਾਈਜ਼ਮੈਂਟ ਕਰਨ ਲੱਗਿਆ, ਕਿਉਂਕਿ ਪੰਜਾਬ ਦੀ ਵੱਡੀ ਪ੍ਰਾਪਤੀ ਆ, ਦੱਸਣਾ ਲੋਕਾਂ ਨੂੰ ਬਣਦਾ ਸੀ ਸੱਜਣੋ। ਪਰ ਐਸ ਕੰਬਾਈਨ ਨੇ, ਆ ਇਨਵੈਂਸ਼ਨ ਨੇ ਇਸ ਵਾਰ ਯੂਪੀ MP ਦਾ ਬਹੁਤ ਸਾਰਾ ਪੈਸਾ ਪੰਜਾਬ ਦੇ ਵਿੱਚ ਲੈ ਕੇ ਆਂਦਾ। ਆਪਾਂ ਗੱਲ ਕਰਦੇ ਹਾਂ ਕੰਪਨੀ ਵਾਲਿਆਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਬਾਈ ਬਹੁਤ ਬਹੁਤ ਮੁਬਾਰਕਾਂ, ਇਸ ਮਾਡਲ ਤੇ ਤੁਸੀਂ ਰਿਸਕ ਲਿਆ, ਮਿਹਨਤ ਕੀਤੀ, ਇਹਨੂੰ ਕਾਮਯਾਬ ਕੀਤਾ, ਕਿਉਂਕਿ ਇੱਕ ਦੋ ਵਾਰ ਕੋਸ਼ਿਸ਼ਾਂ ਹੋਈਆਂ ਸੀ ਪਰ ਤਕਰੀਬਨ ਤਕਰੀਬਨ ਪਿੱਛੇ ਹਟ ਗਏ ਸੀ ਲੋਕ, ਪਰ ਤੁਸੀਂ ਪਿੱਛੇ ਨਹੀਂ ਹਟੇ।
ਹਾਂਜੀ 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 ਬਾਈ।
ਕਾਰਨ ਕੀ ਸੀ? ਕਿਵੇਂ ਤੁਸੀਂ ਮੰਗ ਦੇਖੀ ਉਧਰਲੇ ਪਾਸੇ, ਯੂਪੀ MP ਵਾਲੇ ਪਾਸੇ ਇਹ ਚੀਜ਼ ਦੀ?
ਹਾਂਜੀ ਹਾਂਜੀ ਬਾਈ, ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਸਾਡੀ ਕੰਪਨੀ 'ਚ ਆਉਣ ਵਾਸਤੇ ਜੀ।
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ ਹੈਪੀ ਬਾਈ, ਜਿਉਂਦੇ ਰਹੋ।
ਸਾਡੇ ਬਾਈ ਜੀ ਇੱਕ ਮਿੱਤਰ ਸੀਗੇ ਇੰਦੌਰ ਤੋਂ। ਹਾਂਜੀ, ਤੇ ਉਹ ਉਹਨਾਂ ਨੇ ਮੰਨ ਲਓ ਸਾਨੂੰ ਇਹ ਚੀਜ਼ ਦਾ ਸਾਨੂੰ ਦੱਸਿਆ।
ਹਾਂਜੀ
ਪਹਿਲਾਂ ਤਾਂ ਅਸੀਂ ਵੀ ਨਾ ਨੁੱਕਰ ਜੀ ਕਰੀ ਵੀ ਨਹੀਂ ਯਾਰ ਵੀ ਕੰਮ ਔਖਾ ਆ, ਆਪਣੀਆਂ ਤਾਂ ਨਾਰਮਲ ਮਸ਼ੀਨਾਂ ਵਿਕਦੀਆਂ ਆ, ਕਾਹਨੂੰ ਪੰਗਾ ਲੈਣਾ।
ਹਾਂਜੀ ਹਾਂ ਹੂੰ ਹੂੰ ਹੂੰ
ਤੇ ਫਿਰ ਉਹ ਕਹਿੰਦਾ ਵੀ ਨਹੀਂ, ਤੇ ਵੀ ਇਹਨੂੰ ਆਪਾਂ ਬਣਾਈਏ। ਅਸੀਂ ਕਿਹਾ ਵੀ ਤੁਹਾਨੂੰ ਸਹਿਯੋਗ ਕਰਨਾ ਪੈਣਾ ਆ, ਤੇ ਉਹ ਸਾਡਾ ਸਹਿਯੋਗ ਕਰਿਆ ਜੀ ਬੰਦਿਆਂ ਨੇ, ਤੇ ਅਸੀਂ ਫਿਰ ਇਹਨੂੰ ਬਣਾਉਣਾ ਸ਼ੁਰੂ ਕਰਿਆ।
ਹੂੰ ਜੀ ਜੀ ਜੀ
ਸਾਡਾ ਮੰਨ ਲਓ 1.5 ਸਾਲ ਦੀ ਮਿਹਨਤ ਇਹਦੇ ਤੇ ਲੱਗੀ ਜੀ ਇਹਨੂੰ ਤਿਆਰ ਕਰਨ ਲਈ।
ਹੂੰ
ਤੇ ਫਿਰ ਅਸੀਂ ਇਹਨੂੰ ਚਲਾਇਆ ਜੀ, ਟਰਾਇਲ ਕਰਿਆ।
ਜੀ
ਪਰ ਜਿਹੜਾ ਟਰਾਇਲ ਅਸੀਂ ਕਰਿਆ ਜੀ ਉਹ ਤਾਂ ਬਹੁਤ ਸੌਖਾ ਸੀ, ਪਰ ਸਾਨੂੰ ਇਹ ਨਹੀਂ ਨਾ ਪਤਾ, ਅਸੀਂ ਧੱਕਾ ਨਹੀਂ ਕਰਿਆ ਜੀ, ਅਸੀਂ ਤਾਂ ਬਣਾ ਕੇ ਪੋਲਾ ਜਿਹਾ ਟਰਾਇਲ ਕਰ ਲਿਆ, ਚਲਾ ਲਿਆ।
ਹੂੰ ਹੂੰ
ਪਰ ਜਦ ਅਸੀਂ ਮਸ਼ੀਨਾਂ ਉਤਾਰੀਆਂ ਜੀ ਪਿਛਲੇ ਸੀਜ਼ਨ, ਜ਼ਿਮੀਂਦਾਰਾਂ ਨੇ ਜਦ ਟਰਾਇਲ ਕਰਿਆ ਜੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹਦੇ 'ਚ ਕਰਨਾ ਕੀ ਹੈ ਜੀ।
ਜ਼ਿਮੀਂਦਾਰਾਂ ਨੇ ਟ੍ਰਾਇਲ ਕਰਿਆ। ਹੂੰ
ਫਿਰ ਉਹਨਾਂ ਦੇ ਸਹਿਯੋਗ ਨਾਲ ਬਾਈ ਜੀ ਆਪਾਂ ਜੋ ਕਮੀਆਂ ਸੀਗੀਆਂ ਉਹ ਆਪਾਂ ਨੇ ਸਾਰੀਆਂ ਕੱਢੀਆਂ, ਤੇ ਅੱਜ ਇਹਦੇ ਵਿੱਚ ਇੱਕ ਵੀ ਕਮੀ ਨਹੀਂ ਹੈਗੀ, ਇਹ ਪੂਰਨ ਤੌਰ ਤੇ ਆਪਣਾ ਕਾਮਯਾਬ ਆ ਜੀ।
ਹੂੰ ਹੂੰ
ਤੇ ਇਹਦੇ ਵਿੱਚ ਸਾਰੀਆਂ ਆਪਾਂ ਨੇ ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਸੀ ਸਾਰੀਆਂ ਚੀਜ਼ਾਂ ਪੂਰੀਆਂ ਕਰਤੀਆਂ ਜੀ।
ਦੱਸਦੇ ਆ ਫੀਚਰ, ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸਦਾ। ਆਇਸ਼ਰ ਦੇ 180 ਹਾਰਸ ਪਾਵਰ, ਆਇਸ਼ਰ ਦੇ 160 ਹਾਰਸ ਪਾਵਰ ਇੰਜਨ ਦੇ ਨਾਲ ਫੁੱਲ ਫੀਚਰਡ ਮਸ਼ੀਨ ਆ ਜਿਹੜੀ, ਉਹ ਮਾਰਕੀਟ ਦੇ ਵਿੱਚ ਧੱਕ ਪਾਉਣ ਵਾਸਤੇ ਤਿਆਰ ਖੜੀ ਆ, ਧੱਕ ਪਾਉਣ ਵਾਸਤੇ ਅਗਲੇ ਸੀਜ਼ਨ ਵਾਸਤੇ।
160 ਜੀ। ਆਪਾਂ ਇਹਦਾ ਨਾਮ ਬਾਈ ਜੀ ਤਾਂ ਹੀ ਰੱਖਿਆ ਜੀ ਕੰਬੋ। ਮੰਨ ਲਓ ਇਹ ਕੰਬੋ ਹੀ ਆ, ਸਾਰਾ ਕੁਝ ਹੀ ਕਰਨਾ ਜੀ ਇਹਨੇ।
ਸਾਰਾ ਕੁਝ ਇਕੱਠਾ ਹੀ ਆ। ਫਿਰ ਤੁਸੀਂ ਦੇਖੋ ਇੱਕ ਗੱਲ ਹੋਰ ਆ ਇਹਦੇ 'ਚ, ਸਭ ਤੋਂ ਖਾਸ ਗੱਲ ਇਹ ਆ ਕਿ ਜੇ ਇਹ ਮਸ਼ੀਨ ਇੱਕ ਮਸ਼ੀਨ ਵੀ ਬਣਦੀ ਆ। ਇਹ ਮਸ਼ੀਨ ਤਿੰਨ ਕੰਮ ਕਰਦੀ ਆ। ਇੱਕ, ਝੋਨੇ ਵੇਲੇ ਇਕੱਲਾ ਝੋਨਾ ਵੀ ਵੱਢੂਗੀ, ਉਦੋਂ ਇਹ ਇੱਕ ਨਾਰਮਲ ਮਸ਼ੀਨ ਬਣ ਜੂਗੀ।
ਹਾਂਜੀ ਹਾਂਜੀ
ਉਦੋਂ ਬਾਅਦ ਕਣਕਾਂ ਵੇਲੇ ਇਹ ਕਣਕ ਤੇ ਤੂੜੀ ਇਕੱਠੀ ਵੀ ਕਰੂਗੀ। ਇਹ ਤਾਂ ਹੋ ਗਏ ਕੰਮ ਦੋ।
ਹਾਂਜੀ
ਤੀਜਾ ਕੰਮ ਆ ਕਿ ਜੇ ਕਿਸੇ ਬੰਦੇ ਨੇ ਬਾਅਦ ਦੇ ਵਿੱਚ ਤੂੜੀ ਦੇ ਸੀਜ਼ਨ ਤੇ ਇਕੱਲੇ ਤੇ ਲਾਉਣੀ ਆ, ਤਾਂ ਤੂੜੀ ਦੇ ਸੀਜ਼ਨ ਤੇ ਇਕੱਲੇ ਤੇ ਵੀ ਲੱਗ ਜਾਂਦੀ ਆ।
ਹਾਂਜੀ। ਜਿਵੇਂ ਪਿੰਡ 'ਚ ਨਾਰਮਲ ਮਸ਼ੀਨਾਂ ਨੇ ਜੀ, ਨਾਰਮਲ ਮਸ਼ੀਨਾਂ ਚੱਲੀਆਂ ਨੇ, ਪਹਿਲੀ ਗੱਲ ਤਾਂ ਚੱਲਦੀਆਂ ਨਹੀਂ ਬਾਈ ਜੀ, ਜਿੱਥੇ ਇਹ ਚੱਲ ਗਈ।
ਹਾਂ
ਜੇ ਨਾਰਮਲ ਮਸ਼ੀਨ ਚੱਲੀ ਹੋਈ ਆ, ਬੰਦਾ ਕਹਿੰਦਾ ਯਾਰ ਵੀ ਚਲਾ ਦੇ, ਤਾਂ ਇਹ ਤਾਂ ਮਸ਼ੀਨਰੀ ਹੈ ਜੀ, ਇਹਨੂੰ ਜਿੱਥੇ ਮਰਜ਼ੀ ਚਲਾ ਦਿਓ, ਉਹ ਸਾਫ਼ ਕਰ ਦੂ ਖੇਤ ਨੂੰ।
ਹਾਂ ਹੂੰ ਹਾਂ, ਮਤਲਬ ਜਿੱਥੇ ਕੰਬਾਈਨਾਂ ਦਾ ਸੀਜ਼ਨ 15 ਦਿਨ ਚੱਲਿਆ, ਤਾਂ ਇਹ ਕੰਬਾਈਨ ਦਾ ਸੀਜ਼ਨ ਆ ਜਿਹੜਾ ਜਿੱਥੇ ਵੀ ਚੱਲਿਆ ਉੱਥੇ 30 ਦਿਨ ਚੱਲਿਆ।
ਹਾਂਜੀ,
ਮਗਰਲੇ 15 ਦਿਨ ਇਹਨੇ ਇਕੱਲੀ ਤੂੜੀ ਤੇ ਲਾਤੇ। ਆਜੋ ਹੁਣ ਆਪਾਂ ਗੱਲਬਾਤ ਕਰਦੇ ਹਾਂ। ਹਾਂ ਹਾਂ, ਜਿਹੜਾ ਵੀਰੇ ਆਹ ਸਿਸਟਮ ਲੱਗਿਆ, ਇਹਦਾ ਕਰਕੇ ਆਪਾਂ ਨੂੰ 160 ਹਾਰਸ ਪਾਵਰ ਇੰਜਨ ਰੱਖਣਾ ਪਿਆ ਆਇਸ਼ਰ ਦਾ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਇਹਦੇ ਕਰਕੇ ਮੰਨ ਲਓ ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਇੰਜਨ ਰੱਖਤਾ ਜੀ ਇਹਦੇ ਤੇ, ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਪਾਂ ਨੂੰ ਇਹਦੇ ਚੇਂਜਸ ਕਰਨੇ ਪਏ ਆ ਜੀ, ਕਿਉਂਕਿ ਬਾਡੀ ਲਾਈਨ ਤੋਂ ਲਾਈਏ ਆਪਾਂ ਚਾਸੀ ਲਾਈਨ ਜੀ ਇਹਦੀ, ਅੰਦਰੋਂ ਇਹਦੇ ਪਾਰਟਸ ਤੇ ਮੰਨ ਲਓ ਮਸ਼ੀਨ ਹੈ ਦੇਖੋ ਨਾਰਮਲੀ, ਪਰ ਇਹਦੇ ਜਿਹੜੇ ਕੁਝ ਪਾਰਟਸ ਇਹੋ ਜਿਹੇ ਕਰੇ ਨੇ ਜਿਹੜੇ ਨਾਰਮਲ ਮਸ਼ੀਨ ਤੇ ਵੀ ਚੱਲਣਗੇ ਤੇ ਇਹਦੇ ਤੇ ਵੀ ਚੱਲਣਗੇ ਜੀ।
ਹੂੰ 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 ਕਿਉਂਕਿ ਟੈਕਨੀਕਲੀ ਜੇ ਦੇਖਿਆ ਜਾਵੇ ਤਾਂ ਆਹ ਜਿਹੜਾ 10 ਕੁਆਂਟਲ ਭਾਰ ਮਗਰ ਟੰਗਣਾ ਸੀ, ਆਮ ਕੰਬਾਈਨ ਦੇ ਇੱਥੇ ਇੱਕ ਨਾਰਮਲ ਚਾਦਰ ਹੁੰਦੀ ਆ, ਤਾਂ ਹੁਣ ਇਹਨੂੰ ਜੇ ਟੰਗਣਾ ਸੀ ਤਾਂ ਨੈਚੁਰਲ ਗੱਲ ਆ ਕਿ ਆਪਾਂ ਨੂੰ ਇਹਦੀ ਬਾਡੀ ਨੂੰ ਵੀ ਮਜ਼ਬੂਤੀ ਜ਼ਿਆਦਾ ਦੇਣੀ ਪੈਣੀ ਸੀ, ਇਹਦੀ ਚਾਸੀ ਨੂੰ ਵੀ ਜ਼ਿਆਦਾ ਮਜ਼ਬੂਤੀ ਦੇਣੀ ਪੈਣੀ ਸੀ।
ਹਾਂਜੀ, ਨਾਰਮਲ ਹੁੰਦੀ ਹੈ ਜੀ 16 ਗੇਜ ਦੀ ਜੀ। ਹਾਂਜੀ ਹਾਂਜੀ ਬਾਈ ਜੀ। ਹਾਂਜੀ, ਉਹਦੇ ਕਰਕੇ ਬਾਈ ਜੀ ਆਪਣੇ ਦੀ ਬਾਡੀ ਜਿਹੜੇ ਐਂਗਲ ਵਗੈਰਾ ਨੇ ਜੀ, ਸ਼ੀਟ ਆ ਉਹ ਹੈਵੀ ਕਰਤੀ ਹੈ, ਤੇ ਜਿਹੜੀ ਇਹਦੀ ਪੂੰਛ ਆ ਬਾਈ ਜੀ ਆਪਾਂ ਨੇ ਇਹਦੇ ਵਿੱਚ ਆਪਾਂ ਨੇ ਨਿਰੇ ਹੀ ਲੋਹਾ ਭਰਿਆ ਜੀ।
ਤਾਂ ਜੀ ਭਰਨਾ ਪੈਣਾ ਸੀ ਕਿਉਂਕਿ ਆਹ ਟੰਗਣਾ ਸੀ।
ਹਾਂਜੀ, ਕਿਉਂਕਿ ਇਹ ਜਿਹੜੀ ਪੂੰਛ ਆਪਾਂ ਚੱਦਰ ਜੀ 12 ਗੇਜ ਦੀ ਲਾਈ ਹੈ ਜੀ ਉਰੇ, ਤੇ ਜਿਹੜਾ ਫਰੰਟ ਆ ਉਹ ਵੀ 12 ਗੇਜ ਦੀ ਵੀ।
ਹੂੰ
ਇਹ ਕੁੱਲ ਮਿਲਾ ਲਓ ਜੋ ਚਾਸੀ ਨੂੰ ਆਪਾਂ ਚੱਦਰ ਲਾਉਂਦੇ ਆ ਜੀ, ਮੇਨ ਜਿੱਥੇ ਥ੍ਰੈਸਿੰਗ ਹੁੰਦੀ ਆ, ਉਹੀ ਸੇਮ ਲੋਹਾ ਉਰੇ ਲਾਇਆ ਜੀ ਆਪਾਂ ਨੇ ਇਹਦੇ।
ਹੂੰ ਹੂੰ ਹਾਂ, ਤੇ ਇੱਕ ਗੱਲ ਹੈ ਵੀ ਇਹ ਬਹੁਤ ਈਜ਼ੀ ਰਿਮੂਵ ਹੋ ਜਾਂਦੀ ਹੈ ਇਹਦੇ ਨਾਲ।
ਹਾਂਜੀ ਹਾਂਜੀ, ਇਹਦੇ ਵਿੱਚ ਦੇਖੋ ਬੋਲਟ ਸਿਸਟਮ ਨੇ ਜੀ, ਵਧੀਆ ਹਾਈ ਕੁਆਲਿਟੀ ਦੇ ਆਪਾਂ ਨੇ STL ਜਿਵੇਂ ਕੰਪਨੀਆਂ ਹੁੰਦੀਆਂ, TVS ਦੇ ਬੋਲਟ ਹੁੰਦੇ ਨੇ ਜੀ, ਇਹ ਜ਼ਿਆਦਾ ਸਟਰੈਂਥ ਹੁੰਦੀ ਆ, ਉਹ ਬੋਲਟ ਆਪਾਂ ਲਾਏ ਹੋਏ ਆ ਜੀ।
ਹੂੰ ਹੂੰ ਹੂੰ
ਤਾਂ ਕਰਕੇ ਵੀ ਇਹ ਬੋਲਟ ਦੇਖ ਲਓ ਤੁਸੀਂ, ਇਹਦੇ ਵਿੱਚ ਇੱਕ ਸਾਈਡ ਤੇ 10 ਬੋਲਟ ਨੇ ਜੀ, ਤਕਰੀਬਨ ਤਕਰੀਬਨ ਆਪਣਾ 30 ਤੋਂ 35 ਬੋਲਟਿੰਗ ਹੈ ਜੀ ਇਹਦੇ ਵਿੱਚ।
ਹੂੰ ਹੂੰ
ਉਹਦੇ ਨਾਲ ਆਪਾਂ ਉਰੇ ਇਹਦੇ ਘੋੜੀਆਂ ਲੱਗ ਜਾਂਦੀਆਂ ਨੇ, ਫਰੰਟ ਤੇ ਵੀ ਦਿੱਤੀਆਂ ਜੀ, ਬੈਕ ਤੇ ਵੀ। ਆਪਾਂ ਇਹਨੂੰ ਮਕੈਨੀਕਲ ਜੈਕ ਲਾਵਾਂਗੇ, ਘੋੜੀਆਂ ਲਾ ਕੇ ਆਪਾਂ ਬੋਲਟ ਖੋਲ ਕੇ ਮਸ਼ੀਨ ਆਪਣੀ ਨਾਰਮਲ, ਹਾਂ ਚਾਹੇ ਆਪਾਂ ਮੱਕੀ ਤੇ ਚਲਾ ਲਈਏ।
ਮਸ਼ੀਨ ਅੱਗੇ ਪਤਾ ਮਸ਼ੀਨ ਨਾਰਮਲ ਹੋ ਜਾਣੀ ਜੀ।
ਕਹਿਣ ਦਾ ਭਾਵ ਜੀ ਜਿਹੜੀਆਂ ਇੰਡੀਆ ਦੇ ਵਿੱਚ ਜਿੰਨੀਆਂ ਵੀ ਫਸਲਾਂ ਜ਼ਮੀਨ ਦੇ ਉੱਪਰ ਖੜੀਆਂ ਫਸਲਾਂ ਨੇ, ਉਹ ਹਰ ਫਸਲ ਦੀ ਕਟਾਈ ਕਰੂ ਜੀ।
ਹੂੰ ਇੱਕ ਗੱਲ ਹੋਰ ਆ, ਲੋਕ ਜ਼ਿਆਦਾ ਕਾਢੂ ਹੁੰਦੇ ਆ। ਲੋਕਾਂ ਨੇ ਛੋਲਗੇ ਵਾਸਤੇ ਇਹਨੂੰ ਵਰਤਿਆ, ਲੋਕਾਂ ਨੇ ਇਹਨੂੰ ਸਰੋਂ ਵਾਸਤੇ ਵਰਤਿਆ।
ਹਾਂਜੀ, ਸਰੋਂ ਦੀ ਤੂੜੀ ਬਣਾਉਂਦੀ ਹੈ ਜੀ, ਕਣਕ ਦੀ ਤਾਂ ਬਣਾਉਂਦੀ ਉਹ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਜੀ ਆਪਣੀ ਚਣਿਆਂ ਦੀ, ਚਣਿਆਂ ਦੀ ਤੂੜੀ ਬਣਾਉਂਦੀ ਹੈ ਜੀ। ਇਹ ਤਿੰਨ ਫਸਲਾਂ 'ਚ ਤਾਂ ਸਾਡੀ ਟ੍ਰਾਇਲ ਅਸੀਂ ਕਰ ਚੁੱਕੇ ਹਾਂ ਜੀ ਕਸਟਮਰਾਂ ਦੇ ਸਹਿਯੋਗ ਨਾਲ।
ਹੂੰ
ਉਹ ਤੋਂ ਬਿਨਾਂ ਜੀ ਬਰਸੀਨ ਤੇ ਨਾਰਮਲ ਮਸ਼ੀਨ ਆਪਣੀ ਜਾਂ ਨਾਰਮਲ ਹੋ ਗਈ, ਬਰਸੀਨ ਤੇ ਚੱਲੂ ਜੀ, ਮੂੰਗੀ ਤੇ ਚੱਲੂ ਜੀ, ਜੌਂ ਹੋ ਗਏ ਜੀ, ਸੌਂਫ ਹੋ ਗਈ ਜੀ, ਮੱਕੀ ਹੋ ਗਈ ਜੀ, ਬਾਕੀ ਦਾਲਾਂ ਹੋ ਗਈਆਂ, ਬਾਕੀ ਜਿਵੇਂ ਆਪਣੇ ਮਿਲਟ ਆਉਂਦੇ ਆ ਜੀ MP ਤੋਂ, MP ਦੇ ਵਿੱਚ ਉਹਦੇ ਤੇ ਵੀ ਚੱਲਦੀ ਹੈ ਜੀ।
ਹੂੰ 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 ਹੂੰ
ਵੀ ਸੈਟਿੰਗ ਕਰਨ ਵਾਲਾ ਚਾਹੀਦਾ ਜੀ ਬੰਦਾ ਜਿਹੜਾ ਜਾਣਕਾਰ ਹੈ ਚੋਟੀ ਦਾ, ਉਹਨੇ ਸੈਟਿੰਗ ਕਰ ਲਈ ਤਾਂ ਉਹ ਕੋਈ ਵੀ ਖੜੀ ਫਸਲ 'ਚ ਚਲਾ ਸਕਦਾ ਜੀ।
ਹੂੰ। ਇਹਦੇ ਮਗਰਲੇ ਪਾਸੇ ਹੀ ਸਾਰੇ ਕੰਟਰੋਲ ਦੇਤੇ ਕਿ ਲੈਫਟ ਉੱਚੀ ਕਰਕੇ ਇਹਨੂੰ ਪਾਉਣਾ ਲਾਉਣਾ।
ਹਾਂਜੀ, ਇੱਕ ਬਾਈ ਜੀ ਆਪਾਂ ਨੇ ਹੁਣ ਦੋ ਸਿਲੰਡਰ, ਪਹਿਲਾਂ ਆਪਾਂ ਸਿੰਗਲ ਸਿਲੰਡਰ ਦਿੰਦੇ ਸੀ, ਹੁਣ ਆਪਾਂ ਡਬਲ ਸਿਲੰਡਰ ਦਿੱਤਾ ਜੀ।
ਅੱਛਾ ਜੀ,
ਇੱਕ ਸਿਲੰਡਰ ਨਾਲ ਬਾਈ ਜੀ ਆਪਾਂ ਟਰਾਲੀ ਚੱਕ ਕੇ ਲਿਫਟ ਕਰਨੀ ਹੈ, ਇਹ ਸਿੰਗਲ ਬੰਦੇ ਦਾ ਕੰਮ ਹੋ ਗਿਆ।
ਸਹੀ ਹੈ ਜੀ,
ਕੈਮਰਾ ਲੱਗਿਆ ਹੋਇਆ ਬਾਈ ਜੀ ਫਰੰਟ ਤੇ ਵੀ, ਡਰਾਈਵਰ ਮੂਹਰੇ ਬੈਠਾ, ਇੱਕ ਬੰਦਾ ਪਿੱਛੇ ਬੈਠਾ, ਜ਼ਿਆਦਾ ਬੰਦਿਆਂ ਦੀ ਲੋੜ ਨਹੀਂ।
ਠੀਕ ਆ, ਠੀਕ ਆ। ਉਹ ਡਰਾਈਵਰ ਨੂੰ ਪਤਾ ਹੈ ਕਿ ਟਰਾਲੀ ਪੈ ਗਈ ਆ, ਬੈਕ ਕਰਨੀ।
ਇੱਥੋਂ ਇਸ਼ਾਰਾ ਕਰ ਦੂਗਾ। ਹਾਂਜੀ, ਮੰਨ ਲਓ ਉਹਨੇ ਹੁੱਕ ਦੇ ਉਰੇ ਆਪਣੇ ਸੈੱਟ ਕਰ ਲਈਆਂ ਬੰਦੇ ਨੇ ਉਰੇ, ਤੇ ਦੂਜਾ ਪਾਈਪ ਆਪਾਂ ਦੇਤਾ ਜੀ ਟਰਾਲੀ ਨੂੰ, ਜੇ ਆਪਾਂ ਖਾਲੀ ਕਰਨਾ ਖੇਤ 'ਚ।
ਹਾਂਜੀ, ਅੱਛਾ ਜੀ।
ਮੰਨ ਲਓ ਕੋਈ ਵੀਰ ਸੱਜਣ ਕਹਿੰਦਾ ਮੇਰੀ ਤੂੜੀ ਤਾਂ ਖੇਤ 'ਚ ਖਾਲੀ ਕਰ ਦਿਓ ਤੁਸੀਂ, ਜਾਂ ਟਰੈਕਟਰ ਆਪਣਾ ਗਿਆ, ਟਾਈਮ ਲੱਗ ਰਿਹਾ ਜੀ, ਤਾਂ ਇੱਥੇ ਆਪਾਂ ਜੀ ਪਾਈਪ ਲਾਇਆ ਹੋਇਆ ਜੀ ਉਰੇ, ਪਾਈਪ ਆਪਾਂ ਥੋੜਾ ਜਿਹਾ ਪਿੱਛੇ ਕਰਨਾ ਕੱਢ ਕੇ ਜੀ, ਟਰਾਲੀ ਆਪਣੀ ਖੇਤ 'ਚ ਖਾਲੀ ਹੋ ਜਾਣੀ।
ਹੂੰ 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 ਹੂੰ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਨਾ, ਜਿਹੜੀ ਗੱਲ ਲੋਕ ਕੰਬਾਈਨ ਵਾਲਿਆਂ ਨੇ ਵੀ ਨਹੀਂ ਸੋਚੀ ਹੁੰਦੀ। ਜਿਹੜੇ ਬੰਦਿਆਂ ਨੇ ਇਹਨੂੰ ਕੱਲੀ ਤੂੜੀ ਤੇ ਲਾਇਆ, ਉਹ ਕਹਿੰਦੇ ਬਾਈ ਜ਼ਿਮੀਂਦਾਰ ਦਾ ਅਸੀਂ ਕਣਕ ਜਿਹੜੀ ਵਿੱਚੋਂ ਕਣਕ ਕੱਢ ਲੈਂਦੀ ਸੀ, ਇਹ ਡਰਮ ਭਰ ਦਿੰਦੀ ਸੀ ਤਾਹਾਂ ਵਾਲਾ, ਉਹ ਕਣਕ ਕਣਕ 'ਚ ਹੀ ਇਹਦੀ ਵਢਾਈ ਫ੍ਰੀ ਕਰ ਦਿੰਦੇ।
ਹਾਂਜੀ, ਦੇਖੋ ਬਾਈ ਜੀ ਮਸ਼ੀਨ ਚੱਲੀ ਹੋਈ ਹੈ, ਇਹਨੇ ਤਾਂ ਆਪਣਾ ਕੰਮ ਉਨਾ ਹੀ ਕਰਨਾ ਜੀ।
ਹਾਂ, ਇਹਨੇ ਤਾਂ ਆਪਣਾ ਕੰਮ ਕਰੀ ਜਾਣਾ।
ਇਹ 'ਚ ਤਾਂ ਜਿਹੜੇ ਫੀਚਰ ਹੈਗੇ ਉਹ ਹੈਗੇ ਆ ਜੀ। ਇਹਨੇ ਤਾਂ ਖੇਤ 'ਚ ਮੰਨ ਲਓ ਕੁਝ ਨਹੀਂ ਛੱਡਣਾ ਹੈਗਾ, ਸਮਝੋ ਵੀ ਡਬਲ ਥ੍ਰੈਸਿੰਗ ਹੋ ਗਈ, ਵੀ ਖੇਤ ਜਮਾ ਸਾਫ਼ ਹੋ ਗਿਆ, ਨਾ ਤਾਂ ਅੱਗ ਲਾਉਣ ਵਾਲਾ ਝੰਜਟ ਜੀ, ਠੀਕ ਹੈ, ਨਾ ਕਿਸੇ ਰੀਪਰ ਵਾਲੇ ਨੂੰ ਸੱਦਣ ਦੀ ਲੋੜ ਜੀ।
<laughs> ਹੂੰ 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 ਹੂੰ
ਆਪਣੇ ਲਈ ਸਿਸਟਮ ਖੜਾ ਹੈ ਜੀ, ਜੇ ਚਲਾਉਣਾ ਜੀ ਕਰਦਾ ਆਪਣਾ ਸੰਦ ਹੈ ਜੀ, ਤੂੜੀ ਬਣਾ ਵੀ ਦੇਵਾਂਗੇ, ਜੇ ਨਹੀਂ ਟਾਈਮ ਹੈਗਾ ਤਾਂ ਆਪਣੀ ਫਸਲ ਤੇ ਚੱਲੇ ਰਹੀ ਹੈ ਜੀ ਮਸ਼ੀਨ।
ਹੂੰ ਹੂੰ। ਮੈਨੂੰ ਇਹਦੇ ਇੰਜਣ ਬਾਰੇ ਜਾਣਕਾਰੀ ਦਿਓ, ਜਿਹੜਾ ਇਹਦਾ 160 ਹਾਰਸ ਪਾਵਰ ਇੰਜਣ ਆਇਸ਼ਰ ਦਾ ਹੀ ਕਿਉਂ ਵਰਤਿਆ, ਆਇਸ਼ਰ ਤੇ ਜ਼ਿਆਦਾ ਭਰੋਸਾ ਕਿਉਂ ਕੀਤਾ?
ਦੇਖੋ ਆਇਸ਼ਰ ਦੇ ਬਾਈ ਜੀ ਆਪਾਂ ਭਰੋਸਾ ਤਾਂ ਕਰਿਆ ਜੀ ਕਿਉਂਕਿ ਵੋਲਵੋ ਆਇਸ਼ਰ ਇੱਕ ਹੁੰਦਾ ਕੱਲਾ ਆਇਸ਼ਰ ਜੀ, ਇਹ ਹੈਗਾ ਜੀ ਵੈਂਚਰ ਵੋਲਵੋ ਆਇਸ਼ਰ ਦਾ ਜੀ ਪਲੇਟਫਾਰਮ ਆ ਜੀ, VE commercial India ਦੇ ਵਿੱਚ ਲਾਂਚ ਹੋਇਆ ਜੀ, MP ਦੇ ਵਿੱਚ ਇਹਦੀ ਮੈਨੂਫੈਕਚਰਿੰਗ ਹੁੰਦੀ ਹੈ ਜੀ।
ਹਾਂਜੀ ਜੀ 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 ਜੀ
ਵੋਲਵੋ ਬਾਈ ਜੀ ਦੁਨੀਆ ਦੇ ਸਭ ਤੋਂ ਤਕੜੇ ਇੰਜਨ ਨੇ,
ਜੀ ਜੀ ਜੀ।
ਉਹਨੂੰ ਮੰਨ ਲਓ ਇੰਜਣ ਦੇ ਵਿੱਚ ਆਪਾਂ ਵੀ ਪਿਓ ਮੰਨਦੇ ਆ ਕੰਪਨੀਆਂ, ਤੇ ਉਹਦੇ ਕਰਕੇ ਜੀ ਅਸੀਂ ਇਹਦੇ ਵਿੱਚ ਜਿਹੜੇ ਫੀਚਰ ਆ ਗਏ ਜੀ ਕੰਬਾਈਨ ਦੇ ਵਿੱਚ ਅਦਰ ਕੰਪਨੀਆਂ ਨਾਲੋਂ, ਉਹ ਫੀਚਰ ਹੀ ਇੰਨੇ ਜ਼ਿਆਦਾ ਆ ਗਏ ਤੇ ਸਾਨੂੰ ਮਜਬੂਰ ਹੋਣਾ ਪਿਆ ਵੀ ਇਹਦੀ ਜਿਹੜੀ ਸਾਨੂੰ ਫੀਲਡ ਦੇ ਵਿੱਚ ਰਿਪੋਰਟ ਆਈ ਕਸਟਮਰਾਂ ਤੋਂ ਜਾਂ ਅਸੀਂ ਖੁਦ ਚਲਾਇਆ, ਉਹ ਬਹੁਤ ਸੋਹਣੀ ਹੈ ਜੀ, ਕਿ ਉਹ ਦਬਦਾ ਤਾਂ ਹੈ ਹੀ ਨਹੀਂ ਜੀ।
ਹੂੰ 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 ਹੂੰ। ਤੇ ਆਇਸ਼ਰ ਦਾ ਇਹ ਇੰਜਨ ਲੱਗਣ ਨਾਲ ਇਹਦੀ ਕੋਸਟ ਤਾਂ ਨਹੀਂ ਬਹੁਤ ਜ਼ਿਆਦਾ ਉੱਪਰ ਚਲੀ ਗਈ ਹੋ?
ਨਹੀਂ, ਜ਼ਿਆਦਾ ਨਹੀਂ ਜਾਂਦੀ ਹੈਗੀ ਜੀ, ਥੋੜਾ ਫਰਕ ਪੈਂਦਾ ਜੀ।
ਜੀ ਜੀ
ਆਪਾਂ ਇਹਦੀ ਕਾਸਟ ਇਹੋ ਜਿਹੀ ਰੱਖੀ ਹੈ ਜੀ ਕਿਸਾਨ ਭਰਾਵਾਂ ਲਈ ਕਿ ਜਿਹੜੀਆਂ ਆਮ ਅਦਰ ਮਸ਼ੀਨਾਂ ਨੇ, ਜਿਹੜੀਆਂ ਸਿਰਫ ਤੇ ਸਿਰਫ ਕਣਕ ਵਾਸਤੇ ਬਣੀਆਂ ਨੇ।
ਜੀ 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 ਇੱਕ ਹੀ ਕੰਮ ਕਰਦੀਆਂ। ਹੂੰ ਹੂੰ
ਉਹ ਸਿਰਫ ਕਣਕ ਵੱਢਦੀਆਂ ਨੇ ਜੀ ਤੇ ਕਣਕ ਦੀ ਤੂੜੀ ਬਣਾਉਂਦੀਆਂ ਨੇ, ਉਹ ਤੋਂ ਬਿਨਾਂ ਉਹ ਕਿਸੇ ਫਸਲ ਤੇ ਨਹੀਂ ਚੱਲਦੀਆਂ।
ਹੂੰ
ਜਿੰਨੀ ਕੀਮਤ ਦੀਆਂ ਉਹ ਨੇ, ਉਹ ਤੋਂ ਵੀ ਸਮਝੋ ਤੁਸੀਂ ਵੀ ਉਹਦੀ ਬਰਾਬਰ ਦੀ ਕੀਮਤ 'ਚ, ਘੱਟ ਕੀਮਤ 'ਚ ਆ ਜੂਗੀ।
ਹੂੰ ਮਤਲਬ ਆਹ ਨਾਲ ਕਿਸਾਨ ਨੂੰ ਉਦਾਂ ਹੀ ਮਿਲ ਰਿਹਾ।
ਹਾਂਜੀ, ਕਿਉਂਕਿ ਜਿਹੜਾ ਦੇਖੋ ਤੂੜੀ ਬਣਾਉਂਦੀ ਆ ਕੱਲੀ ਮਸ਼ੀਨ, ਉਹਦੇ ਪਿੱਛੇ ਡੱਬਾ ਹੁੰਦਾ ਜੀ, ਉਹਨੇ ਕੱਲੀ ਕਣਕ ਤੇ ਚੱਲਣੀ ਹੈ ਜੀ, ਉਹ ਜੀਰੀ ਤੇ ਚੱਲ ਹੀ ਨਹੀਂ ਸਕਦੀ, ਕਿਉਂ ਉਹ 'ਚ ਸਟਾਹ ਵਾਕਰ ਨਹੀਂ ਹੈਗੇ।
ਹੂੰ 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 ਹਾਂ, ਉਹ ਜਿਹੜਾ ਮਗਰਲੇ ਪਾਸੇ ਆਪਾਂ ਇੱਕ ਡੱਬਾ ਜਿਹਾ ਲੱਗਿਆ ਹੁੰਦਾ ਜਿਹਦੇ ਮਗਰਲੇ ਪਾਸੇ ਤੂੜੀ ਇਕੱਠੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਉਹ ਕਣਕ ਤੇ ਚੱਲ ਜੂ ਜੀ, ਜਾਂ ਕਣਕ ਵਰਗੀ ਹੋਰ ਕਿਸੇ ਫਸਲ ਤੇ ਚੱਲ ਜੂ, ਪਰ ਉਹ ਜੀਰੀ ਤੇ ਨਹੀਂ ਚੱਲ ਸਕਦੀ ਜੀ।
ਹੂੰ
ਮੇਨ ਮਸਲਾ ਇਹ ਹੈ, ਕਿਉਂਕਿ ਜੀਰੀ ਜਿਹੜੀ ਆ ਬਹੁਤ ਭਾਰੀ ਹੁੰਦੀ ਹੈ ਜੀ,
ਉਹਨੂੰ ਉਹ ਰਿਮੂਵ ਨਹੀਂ ਕਰ ਸਕਦੇ ਆਪਾਂ।
ਰਿਮੂਵ ਨਹੀਂ ਕਰ ਸਕਦੇ ਆਪਾਂ ਜੀ, ਤੇ ਸਟਾਹ ਵਾਕਰ ਨਹੀਂ ਹੈ ਕਿ ਤਾਂ ਜੀਰੀ ਦਾ ਆਪਣਾ ਨੁਕਸਾਨ ਹੋਊਗਾ ਜੀ।
ਹਾਂ, ਉਧਰਲੇ ਪਾਸੇ ਚੱਲ ਗਏ। ਉਧਰਲੇ ਪਾਸੇ ਕੀ ਕੀਤਾ ਮਾੜਾ ਜਿਹਾ ਚਾਰ ਚੁਫੇਰਿਓਂ ਬਾਈ, ਕਟਰ ਦੇ ਵਿੱਚ ਕੀ ਸੁਧਾਰ ਕੀਤੇ?
ਹਾਂਜੀ
ਕਿਉਂਕਿ ਜਦੋਂ ਇੱਕ ਨੈਚੁਰਲ ਗੱਲ ਇਹ ਆ ਵੀ ਸਾਡੀ ਮਸ਼ੀਨ ਨੇ ਤੋਰਨਾ ਸਾਨੂੰ ਪੈਣਾ ਹੈ, ਸਾਨੂੰ ਦੂਸਰੀ ਫਸਲ ਦੇ ਮੁਕਾਬਲੇ ਕੰਬਾਈਨ ਨੂੰ ਚਲਾਉਣਾ ਪੈਣਾ।
ਹਾਂਜੀ,
ਉਹਦੇ 'ਚ ਅੰਦਰ ਥ੍ਰੈਸ਼ਰ 'ਚ ਜ਼ਿਆਦਾ ਸੁਧਾਰ ਕਰਨੇ ਪਏ, ਕਟਰ 'ਚ ਕਰਨੇ ਪਏ, ਕਾਹਦੇ 'ਚ ਕਰਨੇ ਪਏ
ਆਪਾਂ ਨੂੰ ਸਾਰੀ ਮਸ਼ੀਨ ਦੇ ਹੀ ਕਰਨੇ ਪਏ ਜੀ।
ਜੀ?
ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਜਿਵੇਂ ਜੀ ਆਪਾਂ ਜਦ ਇਹ ਚੱਲਣੀ ਹੈ ਜੀ, ਇਹ ਤਾਂ ਹੁਣ ਇਹ ਤਾਂ ਹੈ ਨਹੀਂ ਵੀ ਉੱਪਰ ਚੱਲਣੀ ਆ, ਇਹ ਤਾਂ ਪੂਰਾ ਟਾਈਮ ਜੀ ਨੀਵੇਂ ਕਰਕੇ ਹੀ ਚੱਲਣੀ ਹੈ ਜੀ।
ਹੂੰ ਮੈਂ ਉਹ ਹਾਂ ਵੀ ਨੀਵੇਂ ਚੱਲਣਾ ਇਹਨੇ
ਹਾਂ, ਇਹਦੀ ਆਪਾਂ ਰੀਲ ਆ ਜਿਹੜੀ 6 ਪੈਪਾਂ ਦੀ ਕਰਤੀ ਹੈ ਜੀ, 6 ਪੈਪ ਆਪਾਂ ਕਰਤੇ ਜੀ।
ਜੀ।
ਤੇ ਜਿਹੜਾ ਇਹਦੇ ਵਿੱਚ ਅਸੀਂ ਔਗਰ ਡਿਜ਼ਾਈਨ ਕਰਿਆ ਜੀ, ਇਹ ਨਿਊ ਮਾਡਲ ਦਾ ਕਰਿਆ ਜੀ, ਟੇਢੀਆਂ ਕੀਲੀਆਂ 'ਚ।
ਜੀ। ਹੂੰ
ਇਹ ਟੇਢੀਆਂ ਕੀਲੀਆਂ 'ਚ ਇਸ ਲਈ ਕਰਿਆ ਜੀ, ਇੱਕ ਤਾਂ ਜਿਹੜਾ ਇਹਨੇ ਮਾਲ ਹੈ ਜੀ, ਮਾਲ ਇਕੱਠਾ ਨਹੀਂ ਦੇਣਾ ਅੰਦਰ ਮਸ਼ੀਨ ਨੂੰ, ਇਹਨੇ ਮਾਲ ਲਾਈਨ ਵਾਈਜ਼ ਦੇਣਾ ਜੀ।
ਹੂੰ ਹੂੰ ਉਹ ਕਿਉਂਕਿ ਪਤਾ ਗੱਲ ਕੀ ਹੈ ਨਾ, ਮੇਰੇ ਦਿਮਾਗ 'ਚ ਕੀ ਸਵਾਲ ਚੱਲ ਰਿਹਾ ਸੀ ਵੀ ਜਿਵੇਂ ਹੁਣ ਮੰਨ ਲਓ ਵੀ ਦੂਸਰੀ ਕਮੈਨ 2 ਕਿੱਲੇ ਵੱਢਦੀ ਆ, ਹੁਣ ਡੂਢ ਤਾਂ ਆਪਾਂ ਨੂੰ ਇਹਦੇ ਤੋਂ ਵੀ ਵਧਾਉਣਾ ਪੈਣਾ ਉਹਦੇ ਮੁਕਾਬਲੇ।
ਹਾਂਜੀ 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 ਹਾਂਜੀ
ਹੁਣ ਡੇਢ ਵਧਾਉਣਾ ਪੈਣਾ ਤੇ 3 ਕਿੱਲਿਆਂ ਦਾ ਲਾਂਘਾ ਲੰਘਾਉਣਾ ਪੈਣਾ ਇਹਦੇ ਵਿੱਚ ਦੀ,
ਹਾਂਜੀ ਬਾਈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੀਕ ਹੈ ਕਿ ਨਹੀਂ? ਤਾਂ ਉਹਦੇ ਲਈ ਹੁਣ ਆਪਾਂ ਨੂੰ ਸੁਧਾਰ ਤਾਂ ਕਰਨਾ ਪੈਣਾ ਸੀ ਇਹਦੇ ਵਿੱਚ।
ਹਾਂਜੀ, ਉਹਦੇ ਲਈ ਬਾਈ ਜੀ ਆਪਾਂ ਰੀਲ ਦਾ ਤੇ ਇਹਦਾ ਔਗਰ ਦਾ ਜੀ ਤੇ ਸਟੇਨਲੈਸ ਸਟੀਲ ਦਾ ਜੀ, ਤੇ ਜਿਵੇਂ ਅੱਗੇ ਆਪਣੀ ਚੈਨ ਹੈ ਜੀ, ਚੈਨ 4 ਦੀ ਹੈ ਜੀ, ਤੇ ਉਹਦੇ ਵਿੱਚ ਆਪਣੇ ਜਿਹੜੇ ਗੇਅਰ ਨੇ ਜੀ ਉਹ ਸਟੀਲ ਦੇ ਕਰਤੇ ਆ ਜੀ।
ਹੂੰ ਹੂੰ ਹੂੰ
ਵੀ ਕੱਲੀ ਕੱਲੀ ਚੀਜ਼ ਨੂੰ ਆਪਾਂ ਨੇ ਇਹੋ ਜਿਹਾ ਕਰਦਾ ਵੀ ਜੇ ਬੰਦਾ ਧੱਕਾ ਵੀ ਕਰੂਗਾ ਤਾਂ ਵੀ ਆਪਾਂ ਬੈਠੇ ਆ, ਹਾਂ, ਚੋਕ ਨਹੀਂ ਹੋਊਗਾ ਜੀ।
ਬਈ ਮਤਲਬ ਟੁੱਟੇ ਨਾ, ਹੂੰ ਇਹ ਚੋਕ ਨਾ ਹੋਵੇ। ਹੂੰ ਅੱਗੇ ਫਿਰ ਬਾਈ ਇਹਦੇ ਥ੍ਰੈਸ਼ਰ ਦੇ ਵਿੱਚ ਵੀ ਸੁਧਾਰ ਕਰਨਾ ਪਿਆ, ਕਿਉਂਕਿ ਥ੍ਰੈਸ਼ਰ ਨੂੰ ਵੀ ਜ਼ਿਆਦਾ ਮਾਲ ਮਿਲਦਾ ਜੀ।
ਹਾਂਜੀ, ਥ੍ਰੈਸ਼ਰੇ ਦਾ ਆਪਾਂ ਹੈਵੀ ਕਰਿਆ ਜੀ, ਥ੍ਰੈਸ਼ਰੇ ਦਾ ਆਪਾਂ ਹੈਵੀ ਕਰਿਆ, ਗੈਡ ਡਰਮ ਆਪਾਂ ਜੀ ਇਹਦਾ ਹੈਵੀ ਕਰ ਦਿੱਤਾ ਜੀ।
ਹੂੰ
ਤੇ ਜਿਹੜੀਆਂ ਸ਼ਾਫਟਾਂ ਨੇ ਉਹ ਵੀ ਆਪਾਂ ਨੇ ਇਹਦਾ ਜਿਹੜਾ ਲੋਹਾ ਆਪਾਂ ਨੇ ਵਰਤਿਆ ਜੀ, ਉਹ EN 31 ਦਾ ਲੋਹਾ ਆਂਦਾ ਜੀ, ਉਹ ਆਪਾਂ ਇਹਦੇ ਵਿੱਚ ਯੂਜ਼ ਕਰਿਆ।
ਹੂੰ ਹੂੰ ਠੀਕ।
ਇਹਦੇ ਵਿੱਚ ਹੋਰ ਬਾਈ ਜੀ ਮੈਂ ਤੁਹਾਨੂੰ ਖਾਸੀਅਤ ਦੱਸਦਾ, ਜਿੰਨਾ ਕੰਬਾਈਨ 'ਚ ਸਾਡੀ 'ਚ ਪਾਰਟ ਲੱਗਦਾ ਜੀ, ਸਾਰਾ ਸਾਡਾ ਆਪਣਾ ਮੈਨੂਫੈਕਚਰਿੰਗ ਹੈ ਜੀ, ਖੁਦ ਹੀ ਬਣਾਉਂਦੇ ਜੀ।
ਹੂੰ ਹੂੰ ਤੁਸੀਂ ਖੁਦ ਬਣਾਉਂਦੇ ਆ? ਆਪਣਾ ਪਾਰਟਸ ਵਾਲੀ ਫੈਕਟਰੀ ਆਪਣੀ ਆ ਜੀ?
ਹਾਂਜੀ ਹਾਂ, 500 ਪਾਰਟ ਆਪਣੀ ਮੈਨੂਫੈਕਚਰਿੰਗ ਹੈ ਜੀ। ਦੇਖੋ ਕੱਲੇ ਤੇ ਦੇਖੋ ਤੁਸੀਂ ਸਿਮਰਨ ਦੇ DSM, ਸਿਮਰਨ ਸਾਡਾ ਕੰਬਾਈਨ ਦੇ ਵਿੱਚ ਨਾਮ ਹੈ ਜੀ, ਸਪੇਅਰ ਪਾਰਟ 'ਚ ਸਾਡਾ DSM ਹੈ ਜੀ।
ਹੂੰ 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 ਅੱਛਾ, ਤੁਹਾਡੇ ਆਪਣੇ ਦਾ ਹੀ ਆਪਣੇ ਮੈਨੂਫੈਕਚਰ ਸਾਰਾ ਕੁਝ ਹੈ।
ਕਿਉਂ ਜਿੰਨਾ ਹਾਂਜੀ ਹਾਂਜੀ, ਇਹ ਸਾਡਾ ਜੀ ਮੰਨ ਲਓ 1982 ਤੋਂ ਸਾਡਾ ਸਪੇਅਰ ਪਾਰਟ ਦਾ ਕੰਮ ਹੈ ਜੀ।
ਜਿੰਨਾ ਵੀ ਤੁਸੀਂ ਛੋਟੇ ਤੋਂ ਪਾਰਟ, ਕਿਸੇ ਵੀ ਪਾਰਟ ਤੇ ਤੁਸੀਂ ਹੱਥ ਰੱਖ ਲਓ ਜੀ, ਮੈਂ ਤੁਹਾਨੂੰ ਜੇ ਪਾਰਟ ਗਿਣਾਵਾਂ ਤਾਂ ਤੁਸੀਂ ਕਹੋਗੇ ਵੀ ਇੰਨਾ ਪਾਰਟ ਬਣਾਉਣਾ ਤੇ ਨਾਲ ਕੰਬਾਈਨ ਬਣਾਉਣੀ ਬਹੁਤ ਮੁਸ਼ਕਲ ਵਾਲਾ ਕੰਮ ਆ ਜੀ।
ਹੂੰ ਹੂੰ ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਬਾਕੀ ਇਹਦੇ ਵਿੱਚ ਬੈਟਰੀਆਂ, ਜਿਵੇਂ ਹੁਣ ਆਪਾਂ ਬਾਕੀ ਚੀਜ਼ਾਂ 'ਚ ਬੈਟਰੀਆਂ ਵੀ ਹੈਵੀ ਹੈ ਜੀ।
ਅੱਛਾ ਜੀ
ਆਮ ਬੈਟਰੀਆਂ ਹੁੰਦੀਆਂ ਜੀ ਆਪਣੀ 88 ਅੰਪੇਅਰ ਦੀ, ਇਹਦੇ ਵਿੱਚ 100 ਅੰਪੇਅਰ ਦੀ ਹੈ ਜੀ।
ਜੀ ਜੀ, ਮਤਲਬ ਜ਼ਿਆਦਾ ਰਾਉਂਡ ਨਾ ਲਵੇ, ਐ ਸੈਲਫ ਸਟਾਰਟ ਹੋ ਜੇ ਮਾੜੇ ਜਿਹਾ ਜੀ।
ਹਾਂਜੀ ਹਾਂ, ਤੇ ਫਿਰ ਟਾਇਰ ਵੀ ਆ ਗਏ ਜੀ। ਟਾਇਰ 16 ਪਲਾਈ ਲੱਗਦਾ ਜੀ ਆਮ, ਇਹ 'ਚ 18 ਪਲਾਈ ਲੱਗਿਆ ਜੀ।
ਨਹੀਂ, ਮਤਲਬ ਮਜਬੂਰੀ ਇਹ ਬਣ ਗਈ ਕਿਉਂਕਿ ਆਪਾਂ ਭਾਰ ਜ਼ਿਆਦਾ ਦੇਣਾ ਸੀ ਇੱਥੇ।
ਹਾਂਜੀ, ਇਹਦਾ ਹਿੱਸਾ ਹੈਵੀ ਕਰਨਾ ਪਿਆ। ਰਿਮ ਇਹਦਾ ਜਿਹੜਾ ਜੀ 12 mm ਦਾ ਇਹਦਾ ਰਿਮ ਹੈ ਜੀ ਮੋਟਾਈ 'ਚ ਜੀ।
ਹੂੰ
ਜਿਹੜੇ ਫਰੰਟ ਤੇ ਬੁਲਟ ਪੈਂਦੇ ਆ ਜੀ ਮੂਹਰਲੇ ਨੂੰ, ਉਹੀ ਬੈਕ ਤੇ ਪੈਂਦੇ ਆ ਜੀ, ਹੱਬ ਬੁਲਟ।
ਹਾਂ, ਮਜਬੂਰੀ ਇਹ ਬਣ ਗਈ ਨਾ ਕਿ ਤਕਰੀਬਨ ਕੰਬਾਈਨ ਤੇ ਭਾਰ ਵੀ ਸਣੇ ਟਰਾਲੀ ਇੰਨਾ ਹੀ ਆ ਗਿਆ, ਓਨਾ ਹੀ ਆ ਗਿਆ ਜਿੰਨਾ ਅੱਗੇ ਸੀਗਾ
ਹਾਂਜੀ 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 ਬਾਈ। ਬਾਕੀ ਉਰੋਂ ਆਪਾਂ ਇਹਦੇ ਵਿੱਚ ਅੰਦਰ ਜਾਣ ਲਈ ਦੇਤਾ ਜੀ, ਇਹ ਸੀਪਾਂ ਆਪਾਂ ਸੈੱਟ ਕਰਨੀਆਂ ਨੇ ਜੀ, ਠੀਕ ਹੈ।
ਜੀ।
ਬਾਕੀ ਨੀਚਿਓਂ ਆਪਾਂ ਨੇ ਇਹਦੇ ਵਿੱਚ ਸੀਪਾਂ ਸੈੱਟ ਕਰਨ ਲਈ ਦਿੱਤਾ ਹੈ ਜੀ, ਵੀ ਆਪਾਂ ਨੂੰ ਪਿੱਛੋਂ ਕੋਈ ਵੀ ਚੀਜ਼ ਛੇੜਨੀ ਨਹੀਂ ਪਊ ਜੀ।
ਹੂੰ ਭਾਈ ਯੂਪੀ MP ਤੱਕ ਜਦੋਂ ਤੁਹਾਡੀਆਂ ਕੰਬਾਈਨਾਂ ਜਾਂਦੀਆਂ, ਜਦੋਂ ਹੁਣ ਨੈਚੁਰਲ ਗੱਲ ਆ ਕਿ ਪਹਿਲੇ ਸਾਲ ਤਾਂ ਆਪਾਂ ਨੂੰ ਸਰਵਿਸ ਕੰਬਾਈਨ ਦੇ ਮਗਰ ਦੇਣੀ ਪੈਂਦੀ ਹੈ, ਤਾਂ ਉੱਥੇ ਟੀਮਾਂ ਜਾਂਦੀਆਂ ਸੀ ਫਿਰ ਤੁਹਾਡੀਆਂ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂ, ਟੀਮ ਸਾਡੀ ਫੀਲਡ 'ਚ ਰਹਿੰਦੀ ਹੈ ਜੀ ਜਦ ਤੱਕ ਦੇਖੋ ਸੀਜ਼ਨ ਚੱਲਣਾ ਜੀ।
ਜੀ ਜੀ।
ਜਿੱਦਣ ਪਹਿਲੀ ਕੰਬਾਈਨ ਸ਼ੁਰੂ ਹੋ ਗਈ ਤੇ ਜਿੱਦਣ ਐਂਡਲੀ ਕੰਬਾਈਨ ਜਾ ਕੇ ਬੰਦ ਹੋਣੀ ਹੈ ਜੀ, ਉਦੋਂ ਤੱਕ ਫੀਲਡ ਦੇ ਵਿੱਚ ਟੀਮ ਰਹਿਣੀ ਓ ਰਹਿਣੀ ਹੈ ਜੀ।
ਹੂੰ ਹੂੰ
ਕਿਉਂਕਿ ਦੇਖੋ ਆਪਾਂ ਇਹ ਕਹੀਏ ਵੀ ਆਪਾਂ ਰੱਬ ਦਾ ਬਣਾਇਆ ਨਹੀਂ ਬਾਈ, ਆਪਾਂ ਮਸ਼ੀਨਰੀ ਬਣਾਈ ਆ।
ਹੂੰ ਮਸ਼ੀਨ ਬਣਾਈ ਆ।
ਹਾਂ, ਤੇ ਜੇ ਮੰਨ ਲਓ ਚੱਲੂਗੀ ਤਾਂ ਦਿੱਕਤ ਆਊਗੀ, ਤਾਂ ਉਹਦੇ ਲਈ ਅਸੀਂ ਬੈਠੇ ਆ।
ਹਾਂ, ਵੀ ਕੇਰਾਂ ਤਾਂ ਇੱਕ ਵਾਰੀ ਤਾਂ ਦਿੱਕਤ ਆਉਂਦੀ ਆ ਜੇ।
ਹਾਂਜੀ, ਕਿਉਂਕਿ ਸਾਨੇ ਕਿਤੋਂ ਬਾਹਰੋਂ ਨਹੀਂ ਲੈਣਾ ਜੀ ਸਮਾਨ।
ਹੂੰ
ਹੁਣ ਅਸੀਂ ਇਹਦੇ ਵਿੱਚ ਜਿਹੜੀਆਂ ਪੁਲੀਆਂ ਨੇ ਜੀ, ਇਹ ਵੀ ਸਾਨੇ ਖੁਦ ਬਣਾਈਆਂ ਨੇ ਜੀ, ਹੈਵੀ ਡਿਊਟੀ।
ਹੂੰ ਹੂੰ
ਬਾਕੀ ਇਹਦੇ 'ਚ ਜਿਹੜੇ 25 ਦੇ ਅਸੀਂ ਸੁਧਾਰ ਕਰੇ ਆ ਬਾਈ ਜੀ, ਇੱਕ ਅਸੀਂ ਇਹ 'ਚ ਡਬਲ ਬੈਰਿੰਗ ਸਿਸਟਮ ਕਰਤਾ ਜੀ, ਤੇ ਇੱਕ ਅਸੀਂ ਸ਼ਾਫਟ ਪਾਤੀ ਹੈ ਜੀ ਇਹਦੇ ਵਿੱਚ ਆਰ ਪਾਰ।
ਹੂੰ ਹਾਂ, ਜਿਹੜਾ ਮਗਰਲੇ ਪਾਸੇ ਵਾਲੇ ਜਿਹੜਾ ਇਹਨੂੰ ਘੁਮਾਉਣਾ, ਰੀਪਰ ਨੂੰ ਘੁਮਾਉਣਾ।
ਮੰਨ ਲਓ ਹਾਂ, ਦੋਨਾਂ ਦੀ ਇੱਕ ਸ਼ਾਫਟ ਹੈ ਜੀ, ਦੋਨੇ ਰੂਟਰਾਂ ਦੀ ਜੀ ਸੇਮ ਸ਼ਾਫਟ ਹੈ, ਇੱਕੇ ਸ਼ਾਫਟ ਉਹਨੂੰ ਸਪੇਅਰ ਰੱਖਣੀ ਪੈਣੀ ਆ।
ਹੂੰ ਹੂੰ
ਬਾਕੀ ਜਿਹੜਾ ਇਹਦਾ ਬੈੱਡ ਹੈ ਜੀ, ਜਿਹੜਾ ਮਾਲ ਅੱਗੇ ਪਹੁੰਚਾਉਂਦਾ ਹੈ, ਉਹ ਵੀ ਸਾਨੇ ਜੀ ਬੈਲਟ ਡਰਾਈਵ ਤੇ ਕਰਤਾ ਜੀ।
ਹੂੰ
ਬਾਕੀ ਜਿਹੜਾ ਪਿੱਛੇ ਦਾ ਬਲੋਅਰ ਆ ਬਾਈ ਜੀ, ਉਹ ਸਾਨੇ ਦਾ ਸਟੇਨਲੈਸ ਸਟੀਲ ਦਾ ਕਰਤਾ ਜੀ,
ਹੂੰ ਠੀਕ ਆ।
ਵੀ ਜਿਹੜੀ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਬਾਕੀ ਸਾਰੀ ਫੋਲਡ ਹੁੰਦੀ ਹੈ ਜੀ ਮਸ਼ੀਨ। ਜੇ ਆਪਾਂ ਇਹਨੂੰ ਪਾਰਦਰਸ਼ੀ ਕਰਨਾ ਜੀ, ਕੰਮ ਕਰਨਾ, ਰਿਪੇਅਰ ਕਰਨਾ ਸੀਜ਼ਨ ਤੋਂ ਪਹਿਲਾਂ ਜੀ, ਲਾਉਣਾ ਤਾਂ ਇੱਥੋਂ ਵੀ ਖੁੱਲ੍ਹਦਾ ਜੀ, ਉੱਪਰ ਵੀ ਆਪਾਂ ਟਾਕੀ ਦਿੱਤੀ ਹੋਈ ਹੈ, ਇਹਦੇ ਉੱਪਰ ਵੀ ਦਿੱਤੀ ਹੋਈ ਹੈ ਬਾਈ ਜੀ,
ਹੂੰ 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 ਵੀ ਮਤਲਬ ਜਿੱਥੋਂ ਦੀ ਬੰਦੇ ਨੇ ਵੜਨਾ ਜਾਂ
ਜਿੱਥੇ ਦੀ ਬੰਦਾ ਹਾਂ ਜਾ ਸਕਦਾ ਵੀ ਕੰਮ ਉਹਨੂੰ ਹਵਾਦਾਰ ਰਹੇ ਪੂਰਾ।
ਹਵਾਦਾਰ ਵੀ ਹੋਵੇ, ਉਹਦੇ ਚਾਨਣ ਵੀ ਪਵੇ, ਉਹਨੂੰ ਦਿਸੇ ਕਿ ਅੰਦਰ ਉਹ ਕੀ ਕਰ ਰਿਹਾ।
ਹਾਂਜੀ, ਬਾਕੀ ਕੱਲੀ ਕੱਲੀ ਚੀਜ਼ ਆਪਣੀ ਜੀ ਵਧੀਆ, ਆਪਣੀਆਂ ਜਿਹੜੀਆਂ ਮਸ਼ੀਨਾਂ ਤੇ ਕਟਿੰਗ ਕਰਕੇ ਆਪਾਂ ਤਿਆਰ ਕਰਕੇ ਲਾਉਂਦੇ ਹਾਂ ਜੀ।
ਹੂੰ
ਲੇਜ਼ਰ ਕਟਿੰਗ ਮਸ਼ੀਨਾਂ, CNC ਸਾਰੀਆਂ ਆਪਣੀਆਂ ਇਨ ਹਾਊਸ ਨੇ, ਤੇ ਸਾਰਾ ਸਮਾਨ ਆਪਾਂ ਖੁਦ ਆਪਣੇ ਕੋਲ ਬਣਾ ਕੇ ਲਗਾਉਂਦੇ ਹਾਂ ਜੀ।
ਹੂੰ
ਆਪਾਂ ਵੀ ਮਾਰਕੀਟ ਚੋਂ ਨਹੀਂ, ਬਹੁਤ ਘੱਟ ਸਮਾਨ ਲੈਂਦੇ ਆਪਾਂ ਜੀ।
ਹੂੰ ਜਿਵੇਂ ਬਾਈ ਆਹ ਕੰਬਾਈਨ ਆ ਤੁਹਾਡੀ, ਇਹਨੂੰ ਬੁੱਕ ਕਰਨ ਵਾਸਤੇ ਬਾਈ ਫਿਰ ਕਿੰਨਾ ਚਿਰ ਪਹਿਲਾਂ ਕਹਿਣਾ ਪੈਂਦਾ ਸਿਮਰਨ ਵਾਲਿਆਂ ਨੂੰ, ਕਿੰਨਾ ਚਿਰ? ਕਿਉਂਕਿ ਮੈਂ ਤੁਹਾਡੀ ਫੈਕਟਰੀ ਜਾ ਕੇ ਆਇਆ, ਵੈਸੇ ਕਾਫੀ ਬਣੀ ਜਾਂਦੀਆਂ, ਪਰ ਫਿਰ ਵੀ ਕਿੰਨਾ ਚਿਰ ਐਡਵਾਂਸ ਆ ਜਿਹੜਾ ਬੁੱਕ ਕਰਨਾ ਪੈਂਦਾ?
ਹਾਂਜੀ ਬਾਈ ਜੀ, ਇਹਦਾ ਸਾਡਾ ਹੁੰਦਾ ਜੀ ਬੁਕਿੰਗ ਤੁਸੀਂ ਕਦੋਂ ਵੀ ਕਰਤੇ ਜੀ, ਪਰ ਮਸ਼ੀਨ ਡਿਲੀਵਰੀ ਦਾ ਟਾਈਮ ਉਦੋਂ ਹੋਊਗਾ ਜੀ ਜਦ ਕਸਟਮਰ ਦੀ ਪੇਮੈਂਟ ਲੋਨ ਪ੍ਰੋਸੈਸ ਹੋ ਗਿਆ ਜੀ, ਤਾਂ ਉਹਦੇ 25 ਦਿਨਾਂ ਬਾਅਦ ਮਸ਼ੀਨ ਡਿਲੀਵਰ ਹੁੰਦੀ ਹੈ ਜੀ ਆਪਣੀ।
ਜੀ ਜੀ, ਠੀਕ ਹੈ ਜੀ।
ਵੀ ਤੁਸੀਂ ਇਹ ਕਹਿ ਕੇ ਚੱਲੋ ਵੀ ਜੇ ਇਹ ਮਸ਼ੀਨ ਆਪਾਂ ਲੈਣੀ ਹੈ ਤਾਂ 2 ਮਹੀਨੇ ਪਹਿਲਾਂ ਪਲੈਨਿੰਗ ਕਰਕੇ ਚੱਲਣਾ ਪੈਣਾ ਜੀ ਆਪਾਂ ਨੂੰ, ਕਿਉਂਕਿ ਬੈਂਕ ਦਾ ਲੋਨ ਪ੍ਰੋਸੀਜਰ ਵੀ ਹੈ ਜੀ।
ਉਹ ਤੁਸੀਂ ਕਰਵਾ ਦਿੰਦੇ ਆ
ਹਾਂਜੀ, ਸਾਰਾ ਕਰਾ ਦਿੰਦੇ। ਉਹ ਸਾਡਾ ਹਰ ਬੈਂਕ ਤੋਂ ਆਪਣਾ ਲੋਨ ਹੁੰਦਾ ਜੀ, ਤੇ ਜ਼ਿਆਦਾਤਰ ਫਾਈਨਾਂਸ ਕੰਪਨੀਆਂ ਤੋਂ ਫਾਈਨਾਂਸ ਹੁੰਦਾ ਜੀ।
ਜੀ। ਤੇ ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜੇ ਕਿਸੇ ਨੇ ਕੈਸ਼ ਲੈਣੀ ਆ ਫਿਰ ਵੀ ਉਹਨੂੰ ਉਹਨਾਂ ਦਿਨ ਹੀ ਇੰਤਜ਼ਾਰ ਕਰਨੇ ਪੈਣਗੇ?
ਨਹੀਂ, ਜੇ ਕੈਸ਼ ਲੈਣੀ ਹੈ ਜੀ ਫਿਰ ਉਹਨੂੰ ਸਿਰਫ ਮੰਨ ਲਓ ਉਹਨੇ ਜਿੱਦਣ ਪੇਮੈਂਟ ਦਿੱਤੀ ਉਦੋਂ 25 ਦਿਨਾਂ ਦੇ ਬਾਅਦ ਉਹਨੂੰ ਡਿਲੀਵਰੀ ਮਿਲ ਜੂਗੀ।
ਤੇ ਜੇ ਕਿਸੇ ਬੰਦੇ ਨੇ ਕੰਬਾਈਨ ਵਿੱਚ ਕਟਾਉਣੀ ਆ ਕਿ ਉਹਦੇ ਕੋਲ ਕੋਈ ਤੁਹਾਡੀ ਕੰਪਨੀ ਦੀ ਜਾਂ ਕੋਈ ਅਦਰ ਕੰਪਨੀ ਦੀ ਕੰਬਾਈਨ ਆ ਤਾਂ ਉਹ ਕੱਟ ਲਓਗੇ?
ਹਾਂਜੀ, ਉਹ ਐਕਸਚੇਂਜ ਕਰ ਲੈਂਦੇ ਬਾਈ ਜੀ ਆਪਾਂ।
ਜੀ
ਉਹ ਜਿਹੜੇ ਸਾਡੇ ਨਾਲ ਵਧੀਆ ਸਾਡੇ ਮੰਨ ਲਓ ਵੀਰ ਜੁੜੇ ਹੋਏ ਨੇ ਜੋ ਪੁਰਾਣੀਆਂ ਮਸ਼ੀਨਾਂ ਸੇਲ ਪਰਚੇਜ ਦਾ ਕੰਮ ਕਰਦੇ ਨੇ, ਤਾਂ ਅਸੀਂ ਉਹਨਾਂ ਦੇ ਰਾਹੀਂ ਮਸ਼ੀਨਾਂ ਅੱਗੇ ਐਕਸਚੇਂਜ ਕਰ ਲੈਂਦੇ ਆ ਜੀ।
ਜੀ। ਤੇ ਇੱਕ ਗੱਲ ਹੋਰ ਆ ਜੀ, ਇਹ ਕੰਬਾਈਨ ਸਿਮਰਨ ਕੰਬਾਈਨ ਲੈਣ ਲਈ ਬੰਦੇ ਨੂੰ ਨਾਭੇ ਹੀ ਆਉਣਾ ਪਊਗਾ ਜਾਂ ਕਿਤੇ ਹੋਰ ਵੀ ਆਪਣੇ ਕੋਈ?
ਦੇਖੋ, ਜਿਹੜਾ ਤਾਂ ਸਾਡੇ ਜੀ ਨਾਭੇ ਦੇ ਨੇੜੇ ਤੇੜੇ ਦਾ ਬੰਦਾ ਜੀ, ਜਿਹੜਾ ਤਾਂ ਪੰਜਾਬ ਹਰਿਆਣੇ ਦਾ, ਉਹਨੂੰ ਤਾਂ ਕੰਪਨੀ ਵਿਜ਼ਿਟ ਕਰਨਾ ਪੈਣਾ ਜੀ ਨਾਭੇ।
ਜੀ ਜੀ।
ਜਿਹੜੇ ਸਾਡੇ MP ਦੇ ਕਸਟਮਰ ਨੇ ਜੀ, ਉਹਦੀ ਸਾਡੀ ਜਿਹੜੀ ਕੰਪੋ ਦੀ ਡਿਸਟ੍ਰੀਬਿਊਟਰਸ਼ਿਪ ਆ ਜੀ, ਉਹ ਸਾਡੀ ਇੰਦੌਰ ਆ ਜੀ, ਦੀਪਾਲਪੁਰ, ਮਹਾਕਾਲ ਐਗਰੋ ਏਜੰਸੀ।
ਹੂੰ ਠੀਕ ਜੀ
ਤੇ ਜਿਹੜੇ ਸਾਡੇ ਯੂਪੀ ਦੇ ਨੇ, ਯੂਪੀ ਦੇ ਸਾਡੇ ਅਲੱਗ-ਅਲੱਗ ਜਗ੍ਹਾ ਦੇ ਡੀਲਰ ਨੇ ਜੀ।
ਜੀ।
ਰਾਜਸਥਾਨ ਦੇ ਵੀ ਐਵੇਂ ਅਲੱਗ-ਅਲੱਗ ਜਗ੍ਹਾ ਡੀਲਰ ਨੇ। ਉਹ ਮੰਨ ਲਓ ਸਾਡੇ ਨਾਲ ਕੰਪਨੀ ਨਾਲ ਸੰਪਰਕ ਕਰਨਗੇ ਤਾਂ ਅਸੀਂ ਉਹਨਾਂ ਨੂੰ ਅੱਗੇ ਜਾਣਕਾਰੀ ਦੇ ਦਾਂਗੇ ਜੀ।
ਹਾਂ, ਵੀ ਉਹਨਾਂ ਨੂੰ ਆਪਾਂ ਦੱਸ ਦਿਆਂਗੇ ਕਿ ਤੁਹਾਨੂੰ ਕਿੱਥੇ ਸੂਟ ਕਰਦਾ, ਤੁਸੀਂ ਕਿੱਥੇ ਜਾ ਕੇ ਦੇਖ ਸਕਦੇ ਆ।
ਹਾਂਜੀ ਹਾਂ,
ਜਾਂ ਜੇ ਕਿਸੇ ਬੰਦੇ ਨੇ ਕਿਸੇ ਕਿਸਾਨ ਤੋਂ ਚਲਦੀ ਦੇਖਣੀ ਹੋਵੇ, ਮੰਨ ਲਓ ਵੀ ਕੋਈ ਕਿਸਾਨ ਤੋਂ ਦੇਖਣਾ ਚਾਹੁੰਦਾ ਕਿ ਯਾਰ ਮੈਂ ਤਾਂ ਚਲਦੀ ਦੇਖਣੀ ਆ ਜਾਂ ਮੈਂ ਰਿਵਿਊ ਲੈਣਾ, ਇੱਕ ਕਿਸਾਨ ਦਾ ਰਿਵਿਊ ਲੈਣਾ, ਤਾਂ ਤੁਹਾਨੂੰ ਉਸ ਇਲਾਕੇ ਦੇ ਕਿਸਾਨਾਂ ਦਾ ਨੰਬਰ।
ਹਾਂਜੀ ਹਾਂਜੀ, ਅਸੀਂ ਉਹਨਾਂ ਦਾ ਨੰਬਰ ਸ਼ੇਅਰ ਕਰ ਦਾਂਗੇ ਜੀ।
ਹੂੰ
ਬਾਕੀ ਉੱਥੇ ਸਾਡੀ ਲੋਕਲ ਟੀਮ ਹੁੰਦੀ ਹੈ ਜੀ, ਤੇ ਲੋਕਲ ਟੀਮ ਸਾਡੀ ਆਪਣਾ ਉਹਨਾਂ ਦੇ ਸਹਿਯੋਗ ਨਾਲ ਉਹ ਸਾਡੇ ਕਿਸਾਨ ਨੂੰ ਜਾ ਕੇ ਮਿਲ ਸਕਦੇ ਆ ਤੇ ਮਸ਼ੀਨ ਚੱਲਦੀ ਵੀ ਦੇਖ ਸਕਦੇ ਆ ਜੀ।
ਹੂੰ ਹੂੰ। ਆਪਾਂ ਫੋਰਮੈਨ ਸਾਹਿਬ ਤੋਂ ਵੀ ਕਨਫਰਮ ਕਰ ਲਈਏ। ਫੋਰਮੈਨ ਸਾਹਿਬ, ਮੈਨੂੰ ਟੈਕਨੀਕਲੀ ਇਹਦੀ ਇੱਕ ਕਿਸਾਨ ਰਿਵਿਊ ਤੋਂ ਜਾਣਕਾਰੀ ਦਿਓ ਕਿ ਕਿੰਨਾ ਕੁ ਮਤਲਬ ਇੱਕ ਕਿੱਲੇ ਮਗਰ ਕਿੰਨਾ ਕੁ ਫਰਕ ਪੈ ਜਾਂਦਾ ਤੇਜ਼ੀ ਹੌਲੀ ਦਾ, ਕਿਉਂਕਿ ਇਹਨੇ ਨੈਚੁਰਲ ਗੱਲ ਆ ਕਿ 3 ਗੁਣਾ ਜ਼ਿਆਦਾ ਲਾਂਗਾ ਲੰਘਾਉਣਾ।
ਜੀ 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 ਜੀ।
ਪਾਵਰ ਜ਼ਰੂਰ ਆ ਇੰਜਨ ਦੇ ਵਿੱਚ, ਮਸ਼ੀਨਰੀ 'ਚ ਸੁਧਾਰ ਬਹੁਤ ਆ, ਪਰ ਫਿਰ ਵੀ ਟਾਈਮ ਤਾਂ ਲਾਉਂਦੀ ਹੋਊਗੀ। ਬਹੁਤ ਕਿਸਾਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਨੈਚੁਰਲ ਜਾਊਗੀ ਕਿ ਇਹਨੇ ਟਾਈਮ ਹੀ ਬਹੁਤ ਜ਼ਿਆਦਾ ਲਾ ਦੇਣਾ।
ਨਹੀਂ ਜੀ, ਜ਼ਿਆਦਾ ਮਤਲਬ ਕਿ ਉਹ ਚੀਜ਼ ਨਹੀਂ ਹੈਗੀ, ਜਿਵੇਂ ਆਪਣੀ ਦੂਜੀ ਨਾਰਮਲ ਮਸ਼ੀਨ ਮੰਨ ਕੇ ਚਲੋ ਘੰਟੇ ਦੇ ਵਿੱਚ 2 ਏਕੜ ਵੱਢਦੀ ਆ ਆਪਣੇ ਪੰਜਾਬ ਵਾਲੇ, ਤਾਂ ਇਹਨੇ 1.5 ਏਕੜ ਵੱਢ ਦੇਣਾ ਘੰਟੇ ਦੇ ਵਿੱਚ, 1.5 ਏਕੜ ਵੱਢ ਦੇਣਾ ਜੀ।
ਹਾਂਜੀ ਹਾਂਜੀ। ਇਹਨੇ 1.5 ਏਕੜ ਵੱਢ ਦੇਣਾ ਵੀ
ਤੇ ਉਹਦੇ ਨਾਲੋਂ ਜ਼ਿਆਦਾ ਫਰਕ ਨਹੀਂ ਇਹਦਾ ਪੈਂਦਾ ਹੈਗਾ।
ਜੀ। ਹੋਰ ਟੈਕਨੀਕਲੀ ਕੀ ਤੁਹਾਨੂੰ ਇਹਦੇ ਵਿੱਚ ਇੱਕ ਮਤਲਬ ਤੁਸੀਂ ਕਿਸਾਨਾਂ ਕੋਲ ਵੀ ਜਾਂਦੇ ਆ, ਤੁਸੀਂ ਇੱਕ ਵਿਚਾਲੜੀ ਕੜੀ ਆ ਕੰਪਨੀ ਦੇ ਤੇ ਕਿਸਾਨਾਂ ਦੇ ਵਿਚਾਲੇ ਦੇ ਬੰਦੇ ਆ ਤੁਸੀਂ, ਹਨਾ, ਵੀ ਤੁਹਾਡਾ ਦੋਨਾਂ ਨਾਲ ਹੀ ਰਹਿੰਦਾ, ਤਾਂ ਤੁਹਾਨੂੰ ਟੈਕਨੀਕਲੀ ਆਮ ਕੰਬਾਈਨ ਨਾਲੋਂ ਕੀ ਫਰਕ ਲੱਗਦਾ ਇਹਦੇ ਵਿੱਚ, ਜਿਹੜਾ ਜ਼ਿਆਦਾ ਫਰਕ ਤੁਸੀਂ ਮਹਿਸੂਸ ਕਰਦੇ?
ਜੀ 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 ਜੀ। ਫਰਕ ਤਾਂ ਇਹੀ ਹੈ ਵੀਰ ਜੀ, ਦੇਖੋ ਇੱਕ ਤਾਂ ਇੱਕ ਟਾਈਮ ਬਚਤ ਜਿਹੜੀ ਸਭ ਤੋਂ ਬੜੀ ਗੱਲ ਆ, ਅੱਜ ਕੱਲ੍ਹ ਸਮੇਂ ਦੇ ਤੁਹਾਨੂੰ ਪਤਾ ਹੀ ਆ, ਇੱਕ ਵਾਰੀ 'ਚ ਦੋ ਕੰਮ ਹੋ ਜਾਣੇ ਨੇ, ਆਪਣਾ ਤੂੜੀ ਦਾ ਵੀ ਤੇ ਕਣਕ ਦਾ ਵੀ।
ਹਾਂਜੀ। ਹਾਂ ਜੀ ਜੀ ਜੀ।
ਫਿਰ ਉੱਧਰ ਕੀ ਆ, ਜ਼ਮੀਨ ਦੇ ਵਿੱਚ ਨਾ ਬੜੀਆਂ ਤਰੇੜਾਂ ਖੁੱਲ ਜਾਂਦੀਆਂ ਨੇ, ਉਹਨਾਂ ਦਾ ਜੋ ਲਾਣ ਹੁੰਦਾ ਨਾਰਮਲ ਮਸ਼ੀਨ ਤੋਂ ਵੱਢਿਆ ਉਹ ਤਾਂ ਵਿੱਚ ਹੀ ਨਿਕਲ ਜਾਂਦਾ, ਤੂੜੀ ਬਣਦੀ ਉਹ ਨਹੀਂ MP ਵਾਲਾ।
ਅੱਛਾ ਜੀ, MP ਵਾਲੇ ਪਾਸੇ।
ਇਹਦਾ ਮਤਲਬ ਕਿ ਸਾਰੀ ਜਿੰਨਾ ਵੀ ਹੈਗੇ ਨੇ ਥੱਲੋਂ ਚੱਕ ਕੇ ਸਾਰੇ ਦੀ ਤੂੜੀ ਬਣਾ ਲੈਣੀ ਆ।
ਇਹ ਟੈਕਨੀਕਲੀ ਜ਼ਿਆਦਾ ਵੱਡੀ ਗੱਲ ਆ।
ਜੀ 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 ਜੀ
ਹੂੰ ਹੂੰ
ਆਪਾਂ ਤਾਂ ਬਈ ਪੰਜਾਬ ਦੀ, ਆਪਾਂ ਤਾਂ ਉਰੇ ਦੀ ਫਸਲ ਦੇ ਹਿਸਾਬ ਨਾਲ ਗੱਲ ਕਰਦੇ ਆ ਨਾ, ਕਿਉਂਕਿ ਇਹ ਦੇਖਦੇ ਨੇ ਏਰੀਆ ਸਾਰਾ MP ਦਾ, ਰਾਜਸਥਾਨ ਦਾ, ਇਹ ਦੇਖਦੇ ਨੇ ਜਿਹੜੇ ਸਾਡੇ ਸੇਲਜ਼ ਹੈਡ ਨੇ।
ਹੂੰ ਇਹਨਾਂ ਨੂੰ ਜ਼ਿਆਦਾ ਪਤਾ ਇਹ ਗੱਲਾਂ ਦਾ।
ਕਿਉਂ ਕੋਂਬੋ ਦਾ ਕੰਮ ਹੀ ਇਹਨਾਂ ਕੋਲ ਆ ਜੀ ਸਾਰਾ।
ਇੱਕ ਡਾਊਟ ਕਿਸਾਨਾਂ ਦੇ ਦਿਮਾਗ 'ਚ ਹੋਰ ਵੀ ਆਊਗਾ, ਕਿਉਂਕਿ ਜਦੋਂ ਇਹ ਮੂਹਰਲੇ ਪਾਸੇ ਤੋਂ ਬਹੁਤ ਜ਼ਿਆਦਾ ਲਾਂਗਾ ਚੱਕੂਗੀ ਤਾਂ ਇੱਕ ਕੁਦਰਤੀ ਗੱਲ ਆ ਕਿ ਕਿਸਾਨ ਦੇ ਦਿਮਾਗ 'ਚ ਇਹ ਆਊਗਾ ਕਿ ਮਗਰ ਦਾਣੇ ਨਾ ਮਾਰੇ, ਤਾਂ ਉਹਦਾ ਕੀ ਹੱਲ ਆ ਵੀ?
ਜੀ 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 ਜੀ। ਉਹਦੇ ਵਾਸਤੇ ਜੀ ਆਪਾਂ ਇਹ ਦੇਤੀ, ਇੱਥੇ ਦਾਣੇ ਇੱਥੇ ਸਟੋਰ ਹੁੰਦੇ ਨੇ।
ਜੀ।
ਜੇ ਮਤਲਬ ਕਿ ਜਿਵੇਂ ਖੇਤ ਆਪਣਾ ਵੱਢਿਆ ਗਿਆ ਕਿਸਾਨ ਦਾ, ਤਾਂ ਜੋ ਵੀ ਕਿਲੋ 2 ਕਿਲੋ 4 ਕਿਲੋ ਦਾਣੇ ਆਉਂਦੇ ਨੇ, ਉਹ ਤਾਂ ਬਾਅਦ ਦੇ ਵਿੱਚ ਇੱਥੋਂ ਕੱਢ ਸਕਦਾ ਜਾਂ
ਮੰਨ ਕੇ ਚੱਲੋ ਵੀ ਆਪਾਂ ਪਹਿਲੀਆਂ ਦੇ ਵਿੱਚ ਇੱਕ ਗੇੜਾ ਦੇ ਕੇ ਇੱਥੇ ਚੈੱਕ ਕਰ ਸਕਦੇ ਹਾਂ ਵੀ ਜੇ ਤਾਂ ਦਾਣੇ ਆਉਂਦੇ ਆ ਫਿਰ ਤਾਂ ਆਪਾਂ ਉਧਰੋਂ ਸੈਟਿੰਗ ਕਰ ਲਾਂਗੇ, ਜੇ ਦਾਣੇ ਨਹੀਂ ਆਉਂਦੇ ਤਾਂ ਸਹੀ ਆ।
ਇੱਥੇ ਚੈੱਕ ਕਰ ਸਕਦੇ ਆ ਵੀ ਕੀ ਆ ਰਿਹਾ ਕੀ ਨਹੀਂ ਆਉਂਦਾ, ਦਾਣਾ ਆਉਂਦਾ ਜਾਂ ਨਹੀਂ ਆਉਂਦਾ। ਹਾਂਜੀ ਹਾਂਜੀ ਜੀ ਜੀ ਜੀ, ਸਹੀ ਆ ਜੀ। ਹਾਂਜੀ ਹਾਂਜੀ,
ਮਤਲਬ ਜਿਹੜੀ ਮਗਰਲੇ ਪਾਸੇ ਸੈੱਟਦੀ ਆ ਉਹ ਤਾਂ ਦਾਣੇ ਹਜੇ ਸੈੱਟ ਜੂ, ਇਹਦੇ ਤਾਂ ਚੈੱਕ ਹੋ ਜਾਣੇ ਆ।
ਇਹਦੇ ਚੈੱਕ ਹੋ ਜਾਣੇ ਨੇ ਜੀ ਸਾਰਾ, ਇੱਥੇ ਦਾਣਾ ਜੋ ਵੀ ਹੈਗਾ ਇੱਥੇ ਆ ਕੇ ਉਹ ਰੁਕ ਜਾਣਾ।
ਉੱਥੇ ਰੁਕ ਤੇ ਰੁਕ ਜਾਣਾ।
ਹਾਂਜੀ ਹਾਂ। ਤੇ ਫਿਰ ਆਪਣੇ ਇੱਥੇ ਜੀ ਆਪਾਂ ਬੈਰਿੰਗ 3 ਦੇਤੇ ਇੱਥੇ, ਪਹਿਲਾਂ 2 ਸੀਗੇ ਉੱਥੇ।
ਹਾਂਜੀ ਜੀ।
ਚਲੋ ਕਿਸਾਨਾਂ ਨੇ ਸਾਨੂੰ ਦੱਸਿਆ ਹਨਾ ਵੀ ਇੱਥੇ ਬੈਰਿੰਗ 3 ਕਰੋ, ਆਪਾਂ ਉਰੇ 3 ਬੈਰਿੰਗ ਕਰਤੇ, ਪਾਈਪ ਲਾਤੇ ਗਰੀਸ ਵਾਲੇ।
ਵੀ ਮਤਲਬ ਗਰੀਸਿੰਗ ਪੁਆਇੰਟ ਆ ਜਿਹੜੇ ਉਹ ਬਾਹਰ ਲਿਆਂਦੇ।
ਹਾਂਜੀ ਹਾਂ, ਵੀ ਕੋਈ ਹੈਲਪਰ ਨੂੰ ਜ਼ਿਆਦਾ ਸਮਾਂ ਨਾ ਬਰਬਾਦ ਹੋਵੇ ਉਹਦਾ।
ਕੁੱਲ ਮਿਲਾ ਕੇ ਨਾ ਕਿਸਾਨ ਵੀਰੋ, ਮੈਨੂੰ ਇੰਨਾ ਪਤਾ ਕਿ ਇਹਦੇ 'ਚ ਇੰਨੇ ਕੁ ਫੀਚਰ ਪੈ ਗਏ ਆ ਕਿ ਜੇ ਅਸੀਂ ਦੱਸਦੇ ਰਵਾਂਗੇ ਤਾਂ ਮੇਰੇ ਹਿਸਾਬ ਨਾਲ ਸਾਨੂੰ ਰਾਤ ਪੈ ਜਾਣੀ ਆ।
ਜੀ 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 ਜੀ।
ਪਰ ਤੁਸੀਂ ਕੁੱਲ ਮਿਲਾ ਕੇ ਇਹ ਇੱਕ ਉਹ ਕੰਬਾਈਨ ਬਣ ਗਈ ਜਿਹੜੀ ਬਹੁਤ ਸਾਰੇ ਫੇਲੂਅਰ ਤੋਂ ਬਾਅਦ, ਬਹੁਤ ਸਾਰੀਆਂ ਸਲਾਹਾਂ ਤੋਂ ਬਾਅਦ, ਬਹੁਤ ਸਾਰੀ ਮਿਹਨਤ ਤੋਂ ਬਾਅਦ, ਬਹੁਤ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਇੱਕ ਪਰਫੈਕਟ ਚੀਜ਼ ਬਣ ਕੇ ਕਿਸਾਨਾਂ ਦੇ ਸਾਹਮਣੇ ਆ ਗਈ ਆ, ਜਿਹੜੀ ਇੱਕੋ ਸੀਜ਼ਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਦੋ ਕੰਮ ਤਾਂ ਤੂੜੀ ਵਾਲੇ ਸੀਜ਼ਨ 'ਚ ਹੀ ਕਰ ਦੂਗੀ। ਪਹਿਲਾਂ ਕਣਕ ਪਲੱਸ ਤੂੜੀ, ਬਾਅਦ ਦੇ ਵਿੱਚ ਕੱਲੀ ਤੂੜੀ ਤੇ ਵੀ ਕੰਮ ਕਰ ਦੂਗੀ। ਜੇ ਕੋਈ ਵੀ ਕਿਸਾਨ ਸੰਪਰਕ ਕਰਨਾ ਚਾਹੁੰਦਾ, ਕੰਪਨੀ ਦਾ ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ। ਆਪਣੇ ਨੇੜੇ ਦੇ ਕਿਸਾਨ ਨਾਲ ਕਿਸਾਨ ਦਾ ਨੰਬਰ ਲੈਣਾ, ਆਪਣੇ ਨੇੜੇ ਦੇ ਡੀਲਰ ਦਾ ਨੰਬਰ ਲੈਣਾ, ਬਾਈ ਹੁਣਾਂ ਨੂੰ ਫੋਨ ਕਰ ਲਿਓ, ਤੁਹਾਨੂੰ ਸਭ ਕੁਝ ਮਿਲੂਗਾ।